ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਦੋਸਤੋ, ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਸਰਕਾਰੀ, ਗੈਰ ਸਰਕਾਰੀ ਸ਼ਰਾਬ ਦੇ ਠੇਕੇ, ਫੈਕਟਰੀਆਂ, ਹੌਜ਼ਰੀਆਂ ਸਭ ਬੰਦ ਰਹਿਣਗੀਆਂ। ਕੋਈ ਵੀ ਦਫ਼ਤਰ ਨਹੀਂ ਖੁੱਲਿਆ ਹੋਏਗਾ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਸਰਕਾਰੀ ਹੈ। ਜਿਹੜੇ ਵੀ ਲੋਕਾਂ ਦੇ ਕੋਈ ਵੀ ਕੰਮ ਨੇ, ਉਹ ਇੱਕ ਜੂਨ ਤੋਂ ਪਹਿਲਾਂ ਪਹਿਲਾਂ ਸਮੇਟ ਲੈਣ, ਜਿਹੜੇ ਸਰਕਾਰੀ ਦਰਬਾਰੇ ਜਾ ਕੇ ਉਹਨਾਂ ਨੇ ਕਰਨੇ ਆ, ਤਾਂ ਕਿ ਇੱਕ ਜੂਨ ਨੂੰ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਦੂਸਰੀ ਗੱਲ ਜਿਹੜੀ ਮੈਂ ਆਪਣੇ ਦਰਸ਼ਕਾਂ ਨੂੰ ਸਪੈਸ਼ਲੀ ਤੌਰ ਤੇ ਦੱਸਣਾ ਚਾਹੁੰਦਾ ਕਿ ਦੋਸਤੋ, ਪੰਜ ਸਾਲ ਬਾਅਦ ਇਲੈਕਸ਼ਨ ਆਉਂਦੇ ਆ ਔਰ ਸਾਨੂੰ ਆਪਣੀ ਵੋਟ, ਆਪਣੀ ਤਾਕਤ, ਆਪਣੀ ਨਾਗਰਿਕਤਾ, ਆਪਣਾ ਹਿੰਦੁਸਤਾਨ ਦਾ ਸਿਟੀਜ਼ਨ ਹੋਣ ਦਾ ਪ੍ਰੂਫ ਦੇਣਾ ਜਾਂ ਆਪਣੀ ਤਾਕਤ ਨੂੰ ਵਰਤਣ ਦਾ ਮੌਕਾ ਮਿਲਦਾ। ਮੈਂ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਕੋਈ ਵੀ ਬੰਦਾ ਆਪਣੀ ਵੋਟ ਨੂੰ ਕਿਸੇ ਦੇ ਲਾਲਚ ਵਿੱਚ, ਕਿਸੇ ਦੇ ਦਬਾਅ ਵਿੱਚ, ਕਿਸੇ ਵੀ ਕਿਸਮ ਨਾਲ ਅੰਡਰ ਪ੍ਰੈਸ਼ਰ ਆ ਕੇ ਵੋਟ ਨਾ ਪਾਵੇ। ਤੁਹਾਡੀ ਮੱਤ ਹੈ ਇਹ, ਤੁਸੀਂ ਆਪਣੀ ਮੱਤ ਦਾ ਦਾਨ ਕਰਨਾ ਹੈ। ਤੁਸੀਂ ਕਿਹਨੂੰ ਸਮਝਦੇ ਹੋ ਕਿ ਤੁਹਾਡੀ ਮੱਤ ਕਿਹਨੂੰ ਦਾਨ ਕੀਤੀ ਜਾਵੇ, ਜਿਹੜਾ ਤੁਹਾਡਾ ਤੁਹਾਡੀ ਆਵਾਜ਼ ਨੂੰ ਅੱਗੇ ਜਾ ਕੇ ਉਠਾ ਸਕੇ। ਦੋਸਤੋ, ਵੋਟ ਪੈਣ ਦੇ ਦੌਰਾਨ ਕੇਂਦਰਾਂ ਦੇ ਵਿੱਚ ਵੋਟਰਾਂ ਨੂੰ ਕਈ ਕਿਸਮ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ, ਕਿਉਂਕਿ ਉੱਥੇ ਹਰ ਪਾਰਟੀ ਦਾ ਨੁਮਾਇੰਦਾ ਬਤੌਰ ਏਜੰਟ ਬਣ ਕੇ ਬੈਠਾ ਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਗਰ ਤੁਹਾਡੇ ਕੋਲ ਵੋਟਰ ਕਾਰਡ ਹੈਗਾ ਤਾਂ ਤੁਸੀਂ ਵੋਟ ਪਾ ਸਕਦੇ ਹੋ। ਮੰਨ ਕੇ ਚੱਲੋ ਤੁਹਾਡੇ ਕੋਲ ਵੋਟਰ ਕਾਰਡ ਨਹੀਂ ਹੈਗਾ, ਤੁਹਾਡੇ ਕੋਲ ਪੈਨ ਕਾਰਡ ਹੈਗਾ, ਪੈਨ ਕਾਰਡ, ਤੁਸੀਂ ਤਾਂ ਵੀ ਵੋਟ ਪਾ ਸਕਦੇ ਹੋ। ਮੰਨ ਲਓ ਤੁਹਾਡੇ ਕੋਲ ਆਧਾਰ ਕਾਰਡ ਜਾਂ ਪੈਨ ਕਾਰਡ, ਵੋਟਰ ਕਾਰਡ ਨਹੀਂ ਹੈਗਾ, ਤੁਸੀਂ ਆਪਣਾ ਇੰਸ਼ੋਰੈਂਸ ਜਿਹੜੀ ਕਿ ਕਰਾਈ ਹੋਈ ਹੈ, ਉਹਦਾ ਕਾਰਡ ਲਿਜਾ ਕੇ ਵੀ ਵੋਟ ਪਾ ਸਕਦੇ ਹੋ। ਦੋਸਤੋ, ਇਸੇ ਤਰ੍ਹਾਂ ਤੁਸੀਂ ਡਰਾਈਵਿੰਗ ਲਾਇਸੈਂਸ ਤੇ ਵੀ ਵੋਟ ਪਾ ਸਕਦੇ ਹੋ, ਆਰਸੀ ਤੇ ਵੀ ਵੋਟ ਪਾ ਸਕਦੇ ਹੋ। ਦੋਸਤੋ, ਆਧਾਰ ਕਾਰਡ ਤੇ ਵੀ ਵੋਟ ਪਾ ਸਕਦੇ ਹੋ।
ਦੋਸਤੋ, ਤੁਹਾਡੀ ਬੈਂਕ ਦੀ ਪਾਸਬੁੱਕ, ਉਹਦੇ ਤੇ ਤੁਹਾਡੀ ਫੋਟੋ ਲੱਗੀ ਹੋਵੇ। ਜਿੰਨੀਆਂ ਵੀ ਤੁਹਾਨੂੰ ਮੈਂ ਆਈਡੀਆਂ ਦੱਸ ਰਿਹਾ, ਇਹ ਫੋਟੋ ਆਈਡੀ ਜ਼ਰੂਰੀ ਹੈ ਤਾਂ ਕਿ ਮੌਕੇ ਤੇ ਜਿਹੜੇ ਬੀਐਲਓ ਬੈਠੇ ਆ ਜਾਂ ਏਜੰਟ ਬੈਠੇ ਆ, ਉਹਨਾਂ ਨੂੰ ਤੁਹਾਡਾ ਚਿਹਰਾ ਜਾਂ ਤੁਹਾਡੀ ਫੋਟੋ ਨਾਲ ਮਿਲਾਉਣ 'ਚ, ਤੁਹਾਡੀ ਐਡਰੈਸ ਮਿਲਾਉਣ 'ਚ ਕੋਈ ਪਰੇਸ਼ਾਨੀ ਨਾ ਆਵੇ। ਦੋਸਤੋ, ਤੁਸੀਂ ਫੋਟੋ ਵਾਲੀ ਕੋਈ ਵੀ ਆਈਡੀ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਅਦਾਰੇ ਤੋਂ ਬਣੀ ਹੋਈ ਲਿਜਾ ਕੇ ਵੋਟ ਪਾ ਸਕਦੇ ਹੋ। ਅਗਰ ਤੁਹਾਡੇ ਕੋਲ ਕੁਝ ਵੀ ਨਹੀਂ ਹੈਗਾ ਤਾਂ ਦੋਸਤੋ, ਤੁਸੀਂ ਵੋਟ ਤੁਹਾਡੀ ਹੋਣੀ ਚਾਹੀਦੀ ਹੈ ਔਰ ਤੁਸੀਂ ਆਪਣਾ ਪਾਸਪੋਰਟ ਪਾਸਪੋਰਟ ਵੀ ਲਿਜਾ ਕੇ ਵੋਟ ਪਾ ਸਕਦੇ ਹੋ। ਪਾਸਪੋਰਟ ਦਾ ਹੋਣਾ ਜ਼ਰੂਰੀ ਹੈ। ਉਹਦੇ ਤੇ ਤੁਹਾਡੀ ਫੋਟੋ ਹੁੰਦੀ ਹੈ, ਉਹਦੇ ਤੇ ਤੁਹਾਡਾ ਐਡਰੈਸ ਹੁੰਦਾ ਹੈ। ਦੋਸਤੋ, ਪਾਸਪੋਰਟ ਵੀ ਇੱਕ ਗਵਰਨਮੈਂਟ, ਰਿਪਬਲਿਕ ਆਫ ਇੰਡੀਆ, ਆ ਦੇਖੋ, ਇਹਦੇ ਤੇ ਵੀ ਤੁਸੀਂ ਜਾ ਕੇ ਵੋਟ ਬੜੇ ਆਰਾਮ ਨਾਲ ਪਾ ਸਕਦੇ ਹੋ। ਤੁਹਾਨੂੰ ਸਰਕਾਰੀ ਜਾਂ ਕੋਈ ਪਾਰਟੀ ਦਾ ਪੋਲਿੰਗ ਬੂਥ ਦਾ ਏਜੰਟ ਤੁਹਾਨੂੰ ਇਹਦੇ ਤੇ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਕਰ ਸਕਦਾ। ਤੁਸੀਂ ਇੱਕ ਜੂਨ ਨੂੰ ਵੋਟ ਜ਼ਰੂਰ ਪਾਉਣ ਜਾਣੀ ਹੈ ਔਰ ਆਪਣੀ ਮਰਜ਼ੀ ਨਾਲ ਪਾਉਣੀ ਹੈ, ਜਿਹਨੂੰ ਤੁਹਾਨੂੰ ਲੱਗਦਾ ਵੀ ਇਹ ਬੰਦਾ ਤੁਹਾਡੀ ਆਵਾਜ਼ ਨੂੰ ਅੱਗੇ ਉਠਾ ਸਕਦਾ, ਤੁਹਾਡੇ ਹੱਕ ਸੱਚ ਦੀ ਆਵਾਜ਼ ਲੜ ਸਕਦਾ, ਕਰ ਸਕਦਾ, ਤੁਹਾਨੂੰ ਉਹਨੂੰ ਵੋਟ ਪਾਉਣ ਦਾ ਫਾਇਦਾ ਹੋ ਸਕਦਾ। ਦੋਸਤੋ, ਪਾਰਟੀਆਂ ਆਪਣੇ ਆਪਣੇ ਤਰੀਕੇ ਦੇ ਨਾਲ ਕਈ ਕਿਸਮ ਦੇ ਲੁਭਾਵਨੀਆਂ ਚੀਜ਼ਾਂ ਦੇਣਗੇ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਚਾਹੇ ਸਾਈਕਲ ਲਿਆਵੇ, ਚਾਹੇ ਆਟੇ ਦੀ ਥੈਲੀ ਲਿਆਵੇ, ਚਾਹੇ ਕੈਸ਼ ਲਿਆਵੇ, ਚਾਹੇ ਸ਼ਰਾਬ ਲਿਆਵੇ, ਚਿੱਟਾ, ਅਫੀਮ, ਬੜਾ ਕੁਝ ਹੁੰਦਾ, ਤੁਹਾਨੂੰ ਸਭ ਨੂੰ ਪਤਾ। ਮੈਂ ਸਾਰਾ ਕੁਝ ਬੋਲ ਕੇ ਦੱਸਣਾ ਮੁਨਾਸਿਬ ਨਹੀਂ ਸਮਝਦਾ। ਤੁਹਾਨੂੰ ਸਭ ਨੂੰ ਪਤਾ ਇੰਡੀਆ ਦੇ ਵਿੱਚ ਕੀ ਹੁੰਦਾ ਤੇ ਸਾਡੇ ਪੰਜਾਬ 'ਚ ਕੀ ਹੁੰਦਾ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਪਣੀ ਵੋਟ ਨੂੰ ਪ੍ਰੋਪਰ ਤਰੀਕੇ ਨਾਲ, ਬਿਨਾਂ ਕਿਸੇ ਦੇ ਡਰ ਤੋਂ, ਬਿਨਾਂ ਕਿਸੇ ਦੇ ਦਬਾਅ ਤੋਂ, ਬਿਨਾਂ ਕਿਸੇ ਦੇ ਲਾਲਚ ਤੋਂ ਪਾਓ, ਤਾਂ ਜੋ ਅਸੀਂ ਇੱਕ ਬਹੁਤ ਵਧੀਆ ਸਰਕਾਰ, ਇੱਕ ਆਪਣੇ ਮਤਲਬ ਦੀ, ਆਪਣੇ ਹੱਕ ਸੱਚ ਦੀ ਆਵਾਜ਼ ਉਠਾਉਣ ਵਾਲੀ ਆਵਾਜ਼ ਸਰਕਾਰ ਨੂੰ ਨੁਮਾਇੰਦਾ ਚੁਣ ਕੇ ਦਿੱਲੀ ਭੇਜ ਸਕੀਏ ਔਰ ਉਹ ਸਾਡੇ ਮੁਹੱਲੇ ਦੀ, ਸਾਡੇ ਜ਼ਿਲ੍ਹੇ ਦੀ, ਸਾਡੇ ਨਗਰ ਦੀ ਆਵਾਜ਼ ਨੂੰ ਬੁਲੰਦ ਕਰੇ, ਤਾਂ ਜੋ ਆਪਾਂ ਉਹਨੂੰ ਪਾਈ ਹੋਈ ਵੋਟ ਦਾ ਪੂਰਾ ਆਨੰਦ ਮਾਣ ਸਕੀਏ। ਦੋਸਤੋ, ਯਕੀਨ ਆ ਤੁਹਾਨੂੰ ਇਹ ਵੀਡੀਓ ਬਹੁਤ ਅੱਛੀ ਲੱਗੀ ਹੋਏਗੀ ਔਰ ਤੁਹਾਨੂੰ ਨੌਲੇਜ ਮਿਲੀ ਹੋਏਗੀ ਇਹਦੇ ਤੋਂ, ਔਰ ਇਹਨੂੰ ਅੱਗੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਜੋ ਸਾਰੇ ਹੀ ਪੰਜਾਬੀ ਜਾਂ ਬਾਹਰਲੀਆਂ ਸਟੇਟਾਂ ਜਿੱਥੇ ਜਿੱਥੇ ਵੋਟਾਂ ਪੈਣੀਆਂ ਨੇ, ਉਹਨਾਂ ਨੂੰ ਪਤਾ ਲੱਗ ਸਕੇ ਔਰ ਉਹ ਆਪਣੇ ਵੋਟ ਦਾ ਸਹੀ ਇਸਤੇਮਾਲ ਕਰਕੇ ਸਹੀ ਨੁਮਾਇੰਦਾ ਦਿੱਲੀ ਭੇਜ ਸਕਣ। ਧੰਨਵਾਦ।